ਹੰਝੂ ਗੈਸ ਦੇ ਗੋਲੇ, ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਫੋਰਸ ਦੇ ਵੱਲੋਂ। ਔਰ ਡਰੋਨ ਫਿਰ ਛੱਡ ਦਿੱਤਾ, ਉਹ ਡਰੋਨ ਛੱਡ ਦਿੱਤਾ ਉਧਰੋਂ, ਉਹ ਡਰੋਨ ਚੜਾ ਦਿੱਤਾ, ਅਸਮਾਨ ਵਾਲੇ ਬੰਨੇ ਨੂੰ ਜਾ ਰਿਹਾ ਡਰੋਨ। ਔਰ ਆਹ ਦੇਖੋ, ਲਗਾਤਾਰ ਆਵਾਜ਼ ਆ ਰਹੀ ਹੈ, ਲਗਾਤਾਰ ਧਮਾਕੇ ਹੋ ਰਹੇ ਆ। ਤਾਂ ਕਿ ਹਵਾ ਹੁਣ ਚੇਂਜ ਹੋਈ ਹੈ, ਤਾਂ ਕਿ ਆਹ ਦੇਖੋ ਇੱਕ ਗੋਲਾ ਔਰ ਡਰੋਨ ਨੇ ਸੁੱਟਿਆ ਥੱਲੇ, ਔਰ ਡਰੋਨ ਨੇ ਗੋਲਾ ਸੁੱਟਿਆ ਥੱਲੇ, ਤਾਂ ਇਧਰਲੇ ਬੰਨੇ ਵੀ ਗੋਲੇ ਦਾਗੇ ਜਾ ਰਹੇ ਆ। ਸ਼ੰਭੂ border ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋਏ ਆ। ਅੱਜ ਕਿਸਾਨਾਂ ਨੇ ਅੱਗੇ ਵਧਣਾ ਸੀ, ਪਰ ਕੇਂਦਰ ਸਰਕਾਰ ਵੱਲੋਂ ਮੀਟਿੰਗ ਦਾ ਸੁਨੇਹਾ ਆ ਗਿਆ ਕਿ ਅਸੀਂ ਪੰਜਵੀਂ ਗੇੜ ਦੀ ਮੀਟਿੰਗ ਕਰਨ ਲਈ ਤਿਆਰ ਹਾਂ ਕਿਸਾਨਾਂ ਦੇ ਨਾਲ। ਔਰ ਉੱਥੇ ਹੀ ਕਿਸਾਨ ਆਗੂਆਂ ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਸੀ, ਪੋਕਲੇਨ ਮਸ਼ੀਨਾਂ ਮੰਗਾਈਆਂ ਗਈਆਂ ਸੀ, ਪਰ ਕਿਸਾਨ ਕਹਿੰਦੇ ਅਸੀਂ ਸ਼ਾਂਤੀ ਬਣਾ ਕੇ ਰੱਖਣੀ ਆ। ਉਹ ਜਿਹੜੀਆਂ ਮਸ਼ੀਨਾਂ ਸੀ ਉਹ ਯੂਜ਼ ਨਹੀਂ ਕੀਤੀਆਂ ਗਈਆਂ, ਟਰੈਕਟਰ ਵੀ ਲਿਆਂਦੇ ਗਏ ਵੱਡੀ ਗਿਣਤੀ ਦੇ ਵਿੱਚ। ਔਰ ਦਿਖਾਉਂਦੇ ਤੁਹਾਨੂੰ ਕਿ ਇਸ ਪਾਸੇ ਘੱਗਰ ਦਰਿਆ ਦੇ ਬਿਲਕੁਲ ਕੰਢੇ ਤੇ ਆ ਅਸੀਂ। ਜਦੋਂ ਘੱਗਰ ਦਰਿਆ ਵਗਦਾ ਤਾਂ ਹਾਲਾਂਕਿ ਉਦੋਂ ਤਾਂ ਇੱਥੇ ਵੀ ਪਾਣੀ ਆ ਜਾਂਦਾ ਹੁੰਦਾ, ਪਰ ਹੁਣ ਦਰਿਆ ਸੁੱਕਿਆ ਜਾ ਔਰ ਇਹੀ ਪੁਲ ਆ ਇਹਦੇ ਉੱਪਰ ਘੱਗਰ ਦੇ। ਤਾਂ ਪਰਲੇ ਬੰਨੇ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਅਸੀਂ ਕਿ ਪਰਲੇ ਬੰਨੇ ਕਿਸ ਤਰੀਕੇ ਦੇ ਨਾਲ ਘੱਗਰ ਦੇ ਅੰਦਰ ਖੇਤਾਂ ਦੇ ਵਿੱਚ ਵੀ ਜ਼ਬਰਦਸਤ ਤਰੀਕੇ ਦੇ ਨਾਲ ਫੋਰਸ ਤਾਇਨਾਤ ਕੀਤੀ ਹੋਈ ਹੈ। haryana police ਦੇ ਜਵਾਨ ਨੇ ਮੌਕੇ ਦੇ ਉੱਪਰ, ਔਰ ਉੱਥੇ ਹੀ ਜਿਹੜੀ ਪੈਰਾਮਿਲਟਰੀ ਫੋਰਸ ਵੀ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਹੈ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਤੋਂ, ਸ਼ੰਭੂ border ਦੀ ਤਸਵੀਰ ਆ। ਇਸ ਬੰਨੇ haryana police ਦੇ ਜਵਾਨ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਕੀਤੇ ਹੋਏ ਆ, ਔਰ ਉੱਥੇ ਹੀ ਪੈਰਾਮਿਲਟਰੀ ਫੋਰਸ ਵੀ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਹੈ। ਤਾਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਇੱਧਰ ਖੇਤਾਂ ਵਾਲੇ ਬੰਨੇ ਵੀ ਆਏ ਹੋਏ ਆ, ਇੱਧਰ ਵੀ ਲਗਾਤਾਰ ਇੱਥੋਂ ਤੱਕ ਵੀ ਗੋਲੇ ਸੁੱਟੇ ਜਾ ਰਹੇ ਸੀ, ਕਿਉਂਕਿ ਮਸ਼ੀਨਾਂ ਬਹੁਤ ਵਾਈਡ ਰੇਂਜ ਵਾਲੀਆਂ, ਵੱਡੀਆਂ ਮਸ਼ੀਨਾਂ ਦੇ ਨਾਲ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ। ਉੱਥੇ ਘੋੜਸਵਾਰ ਆ ਜੋ ਉਹਨਾਂ ਦੇ ਵੱਲੋਂ ਵੀ ਲਗਾਤਾਰ ਇਸ ਪਾਸੇ ਤਾਇਨਾਤੀ ਉਹਨਾਂ ਦੀ ਕੀਤੀ ਹੋਈ ਆ, ਘੋੜੇ ਵੀ ਇਸ ਬੰਨੇ ਲਿਆਂਦੇ ਗਏ ਆ। ਤਾਂ ਇਹ ਸਾਰੀ ਦੀ ਸਾਰੀ ਫੋਰਸ ਖੇਤਾਂ ਦੇ ਵਿੱਚ ਤਾਇਨਾਤ ਕੀਤੀ ਆ। ਇਧਰੋਂ ਲੈ ਕੇ ਪੂਰਾ ਅੱਗੇ ਤੱਕ ਦਵਿੰਦਰ ਦਿਖਾਉਣਗੇ ਤੁਹਾਨੂੰ। ਤਾਂ ਅਗਲੇ ਬੰਨੇ ਪੁਲ ਦੇ ਉੱਪਰੋਂ ਅਸੀਂ ਹੁਣ ਤਸਵੀਰ ਪੁਲ ਦੇ ਉੱਪਰ ਦੀ ਦਿਖਾਉਂਦੇ ਤੁਹਾਨੂੰ ਕਿ ਉੱਪਰ ਮਾਹੌਲ ਕੀ ਹੈ। ਤਾਂ ਇੱਥੋਂ ਜਿਹੜੀਆਂ ਮਸ਼ੀਨਾਂ ਖੜੀਆਂ, ਇਹਨਾਂ ਦੇ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਵਾਲੇ ਪਾਸੇ ਨੂੰ, ਲਗਾਤਾਰ ਤਾਇਨਾਤ ਹੋ ਕੇ ਉੱਪਰ ਪੂਰੀ ਦੀ ਪੂਰੀ ਫੋਰਸ ਖੜੀ ਹੈ। ਤਾਂ ਆਹ ਜਿਹੜੀ ਜਗ੍ਹਾ, ਇੱਥੋਂ ਡਰੋਨ ਉਡਾਇਆ ਜਾਂਦਾ, ਇਸ ਪਾਸਿਓਂ ਡਰੋਨ ਉਡਾਇਆ ਜਾਂਦਾ ਕਿਸਾਨਾਂ ਵਾਲੇ ਬੰਨੇ ਨੂੰ। ਤਾਂ ਉੱਪਰ ਪੂਰਾ ਦਾ ਪੂਰਾ। ਔਰ ਆਹ ਚੀਜ਼ ਅੱਗੇ ਚੱਲ ਕੇ ਥੋੜਾ ਦਿਖਾਉਂਦੇ ਆ, ਕਿਉਂਕਿ ਸਭ ਤੋਂ ਮੇਨ ਜਿਹੜੀ ਚੀਜ਼ ਹੈ, ਜਿਹੜੇ ਇੰਤਜ਼ਾਮ haryana police ਤੇ haryana ਸਰਕਾਰ ਤੇ ਪੈਰਾਮਿਲਟਰੀ ਫੋਰਸ ਨੇ ਕੀਤੇ ਹੋਏ ਆ, ਉਹ ਇੰਤਜ਼ਾਮ ਵੀ ਤੁਹਾਨੂੰ ਹੁਣ ਇਸ ਬੰਨੇ ਦਿਖਾਉਂਦੇ ਆ। ਆਹ ਸਾਹਮਣੇ ਦੀ ਤਿਆਰੀ ਦਵਿੰਦਰ ਦਿਖਾਓ, ਇਸ ਬੰਨੇ ਦੀ ਤਿਆਰੀ। ਤਾਂ ਖੇਤਾਂ ਦੇ ਵਿੱਚ ਆ ਮੈਂ ਇਸ ਵੇਲੇ, ਇਧਰਲੇ ਬੰਨੇ ਤੱਕ, ਇੱਥੋਂ ਤੱਕ ਵੀ ਗੋਲੇ ਸੁੱਟੇ ਜਾ ਰਹੇ ਸੀ ਲਗਾਤਾਰ। ਇੱਥੋਂ ਵੀ ਜਦੋਂ ਮੈਂ ਪੁਲ ਦੇ ਉੱਪਰੋਂ ਦਿਖਾਇਆ ਤੁਹਾਨੂੰ ਤਾਂ ਉਹ ਗੋਲੇ ਇਸ ਬੰਨੇ ਸੁੱਟੇ ਜਾ ਰਹੇ ਸੀ। ਤਾਂ ਇਹ ਤਸਵੀਰ ਆ, ਇੱਕ ਵੱਡਾ ਸਾਰਾ ਕੰਟੇਨਰ ਆ, ਨਜ਼ਰ ਆ ਰਿਹਾ ਤੁਹਾਨੂੰ, ਆ ਵੱਡਾ ਸਾਰਾ ਕੰਟੇਨਰ ਆ, ਇਹ ਪੂਰਾ ਸੜਕ ਦੇ ਹਾਈਵੇ ਦੇ ਵਿਚਾਲੇ ਰੱਖਿਆ ਹੋਇਆ। ਪੁਲ ਟੱਪਣ ਸਾਰ, ਜੇ ਪੁਲ ਟੱਪ ਵੀ ਗਏ ਤਾਂ ਬਹੁਤ ਵੱਡਾ ਕੰਟੇਨਰ ਆ ਇਹ, ਹੈਡਰਾ ਕ੍ਰੇਨ ਦੇ ਨਾਲ ਚੁੱਕਿਆ ਜਾਣਾ। ਔਰ ਉਹਦੇ ਉੱਪਰ ਵੀ ਭਾਰੇ ਭਾਰੇ ਬੈਰੀਕੇਡ ਰੱਖੇ ਹੋਏ ਆ, ਜਿਹਦੇ ਉੱਪਰ ਇਹ ਪੂਰੀ ਦੀ ਪੂਰੀ ਫੋਰਸ ਖੜੀ ਆ। ਔਰ ਉਸ ਦੇ ਨਾਲ ਹੋਰ ਜਿਹੜੇ ਬਜਰ ਵਾਹਨ, ਜਿਹਦੇ ਵਿੱਚੋਂ ਕਿਉਂਕਿ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਆ, ਤਾਂ ਪੂਰਾ ਅਮਲਾ ਜਿਹੜਾ ਇਧਰਲੇ ਬੰਨੇ ਅਸੀਂ haryana police ਦੀ ਪੂਰੀ ਦੀ ਪੂਰੀ ਤਿਆਰੀ ਦਿਖਾ ਰਹੇ ਆ, ਕਿਉਂਕਿ ਇੱਥੋਂ ਤੱਕ ਵੀ ਗੋਲੇ ਸੁੱਟੇ ਜਾਂਦੇ ਰਹੇ ਆ, ਪਰ ਹੁਣ ਤਕਰੀਬਨ ਅੱਧਾ ਘੰਟਾ ਹੋ ਗਿਆ, ਹੁਣ ਗੋਲੇ ਬੰਦ ਕੀਤੇ ਹੋਏ ਆ। ਹੁਣ ਜਦੋਂ ਕਿਸਾਨਾਂ ਨੇ ਕਿਹਾ ਕਿ ਅਸੀਂ ਅਜੇ ਇੱਕ ਵਾਰ ਅੱਗੇ ਨਹੀਂ ਵਧਾਂਗੇ, ਕਿਉਂਕਿ ਉਧਰੋਂ ਕੇਂਦਰ ਸਰਕਾਰ ਨੇ ਮੀਟਿੰਗ ਦੀ ਕਾਲ ਦੇ ਦਿੱਤੀ, ਤਾਂ ਉਸ ਤੋਂ ਬਾਅਦ ਫਿਰ ਥੋੜੀ ਸ਼ਾਂਤੀ ਹੋਈ ਆ, ਨਹੀਂ ਤਾਂ ਇੱਥੋਂ ਤੱਕ ਤਾਂ ਗੋਲੇ ਲਗਾਤਾਰ ਸੁੱਟੇ ਜਾ ਰਹੇ ਸੀ, ਦਾਗੇ ਜਾ ਰਹੇ ਸੀ। ਤਾਂ ਘੱਗਰ ਦੇ ਅੰਦਰ ਵੀ ਪੂਰੀ ਦੀ ਪੂਰੀ ਫੋਰਸ ਐ ਲੱਗ ਰਿਹਾ ਜਿੱਦਾਂ ਕੋਈ ਇੰਟਰਨੈਸ਼ਨਲ border ਹੋਵੇ। ਤਾਂ ਇਹ ਇੰਟਰਨੈਸ਼ਨਲ border ਨਹੀਂਗਾ, ਇਹ ਪੰਜਾਬ haryana ਦਾ ਹੀ border ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਇੱਕ ਬੰਨੇ ਔਰ ਦੂਜੇ ਬੰਨੇ ਇਹ ਭਾਰੀ ਫੋਰਸ ਤਾਇਨਾਤ ਕੀਤੀ ਹੋਈ ਹੈ ਮੌਕੇ ਦੇ ਉੱਪਰ। ਤਾਂ ਅੰਦਰਲੇ ਬੰਨੇ ਵੀ ਘੱਗਰ ਦੇ ਕੰਢੇ ਤੇ ਵੀ ਫੋਰਸ ਬੈਠੀ ਹੈ ਇਸ ਪਾਸੇ, ਔਰ ਦੂਰ ਤੱਕ ਉਧਰ ਜਿੱਧਰ ਪਾਣੀ ਹੈ ਉਧਰਲੇ ਬੰਨੇ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ ਥੱਲੇ। ਤਾਂ ਉਸ ਤੋਂ ਬਾਅਦ ਉੱਪਰ ਦੀ ਤਸਵੀਰ ਦਿਖਾਵਾਂਗੇ ਤੁਹਾਨੂੰ। ਤਾਂ ਇੱਧਰ ਥੱਲੇ ਵੀ ਵੱਡੀ ਗਿਣਤੀ ਦੇ ਵਿੱਚ ਫੋਰਸ ਤਾਇਨਾਤ ਕੀਤੀ ਹੋਈ ਹੈ, ਹੱਥਾਂ ਦੇ ਵਿੱਚ ਡਾਂਗਾਂ ਤੇ ਸੇਫਟੀ ਕਵਰ ਲੈ ਕੇ ਖੜੇ ਆ, ਇਹ ਬੈਠੇ ਆ ਇਸ ਪਾਸੇ ਜਵਾਨ ਹੁਣ, ਕਿਉਂਕਿ ਅਜੇ ਕਿਸਾਨਾਂ ਨੇ ਕਿਹਾ ਤਾਂ ਉਸ ਤੋਂ ਬਾਅਦ ਇਹ ਫਿਰ ਆਰਾਮ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਇੱਧਰਲੇ ਬੰਨੇ ਪੂਰੀ ਦੀ ਪੂਰੀ ਚਹਿਲ ਪਹਿਲ ਜਿਹੜੀ ਆ ਉਹ ਨਜ਼ਰ ਆ ਰਹੀ ਹੈ। haryana police ਦੇ ਵੱਲੋਂ ਇੱਧਰਲੇ ਬੰਨੇ ਜ਼ਬਰਦਸਤ ਨਾਕੇਬੰਦੀ ਵੀ ਹੈ ਔਰ ਜ਼ਬਰਦਸਤ ਤਰੀਕੇ ਦੇ ਨਾਲ ਘੇਰ ਕੇ ਇਸ ਇਲਾਕੇ ਨੂੰ ਇੱਧਰ haryana police ਦੇ ਜਵਾਨ ਬੈਠੇ ਆ। ਤਾਂ ਇਹ ਪੂਰੀ ਦੀ ਪੂਰੀ ਤਿਆਰੀ ਆ, ਪਰ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਇੱਧਰ ਇਕੱਠੇ ਹੋਏ ਹੋਏ ਆ, ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਇੱਧਰ ਪਹੁੰਚੇ ਹੋਏ ਆ। ਪੈਰਾਮਿਲਟਰੀ ਫੋਰਸ ਜਿਹੜੀਆਂ ਤੁਹਾਨੂੰ ਨੀਲੇ ਜੇ ਕੱਪੜੇ ਵਾਲੀਆਂ, ਨੀਲੀ ਡਰੈਸ ਵਾਲੇ ਤੁਹਾਨੂੰ ਨਜ਼ਰ ਆ ਰਹੇ ਨੇ, ਉਹ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ shambhu border ਦੀ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ, ਪਰ ਦਰਿਆ ਦੇ ਅੰਦਰ ਵੀ ਫੋਰਸ ਲਾਤੀ ਹੈ, ਖੇਤਾਂ ਦੇ ਵਿੱਚ ਵੀ ਪਰਲੇ ਬੰਨੇ, ਕਿ ਜੇ ਆ ਬਾਏ ਦਾ ਵੇ ਇਧਰੋਂ ਦਰਿਆ ਦੇ ਵਿੱਚ ਹਾਲਾਂਕਿ ਪਾਣੀ ਹੈਗਾ, 3-4 ਫੁੱਟ ਪਾਣੀ ਹੋਣਾ, ਵਗ ਰਿਹਾ ਥੋੜਾ ਥੋੜਾ, ਜੇ ਇਹਦੇ ਚੋਂ ਵੀ ਲੰਘ ਕੇ ਜਾਂਦੇ ਆ ਤਾਂ ਅਗਲੇ ਬੰਨੇ ਉਧਰੋਂ ਕਿਸਾਨਾਂ ਨੂੰ ਰੋਕ ਲਿਆ ਜਾਵੇ। ਪਰ ਕਿਸਾਨ ਕਹਿੰਦੇ ਕਿ ਅਸੀਂ ਜੇ ਜਾਵਾਂਗੇ ਤਾਂ ਪੁਲ ਲੰਘ ਕੇ ਜਾਵਾਂਗੇ। ਪਰ ਇੱਧਰ ਵੀ ਦੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੌਜੂਦਗੀ ਹੈ ਕਿਸਾਨਾਂ ਦੀ, ਖੇਤਾਂ ਦੇ ਵਿੱਚ ਵੀ ਚਹਿਲ ਪਹਿਲ, ਖੇਤਾਂ ਦੇ ਵਿੱਚ ਵੀ ਟਹਿਲਦੇ ਹੋਏ। ਅਗਲੇ ਬੰਨੇ ਦਿਖਾਓ ਦਵਿੰਦਰ ਜ਼ੂਮ ਕਰਕੇ ਜਰਾ, ਤਾਂ ਖੇਤਾਂ ਦੇ ਵਿੱਚ ਵੀ ਵੱਡੀ ਗਿਣਤੀ 'ਚ ਕਿਸਾਨ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਦੀ ਕਾਲ ਦਿੱਤੀ ਹੋਈ ਸੀ ਕਿਸਾਨਾਂ ਨੇ ਅੱਗੇ ਵਧਣ ਵਾਸਤੇ ਕਿ ਅੱਜ ਅਸੀਂ ਅੱਗੇ ਵਧਾਂਗੇ, ਅਸੀਂ delhi ਕੂਚ ਕਰਨਾ। ਪਰ ਉਸ ਤੋਂ ਪਹਿਲਾਂ ਕੇਂਦਰ ਦੀ ਮੀਟਿੰਗ ਆ ਗਈ, 11 ਵਜੇ ਦਾ ਸਮਾਂ ਰੱਖਿਆ ਹੋਇਆ ਸੀ, ਨਿਰਧਾਰਤ ਕੀਤਾ ਹੋਇਆ ਸੀ। ਜਿਵੇਂ ਕਿਸਾਨਾਂ ਨੇ ਅੱਗੇ ਵਧਣਾ ਸ਼ੁਰੂ ਕਰਿਆ ਸੀ ਨੌਜਵਾਨਾਂ ਨੇ, ਤਾਂ ਉਸ ਤੋਂ ਬਾਅਦ ਫਿਰ ਇਧਰੋਂ ਲਗਾਤਾਰ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ ਸੀ। ਪਰ ਇਸ ਵਾਰ ਬਹੁਤ ਜ਼ਬਰਦਸਤ ਤਰੀਕੇ ਦੀ ਤਿਆਰੀ ਹੈ, ਬਹੁਤ ਤਕੜੀ ਤਿਆਰੀ ਇਸ ਵਾਰ ਕੀਤੀ ਹੈ haryana police ਨੇ। ਪਿਛਲਾ andolan ਜਦੋਂ ਹੋਇਆ ਉਦੋਂ ਇੱਥੇ ਰੋਕਾਂ ਜਿਹੜੀਆਂ ਸੀ ਇਹ ਘੰਟੇ ਡੇਢ ਘੰਟੇ 'ਚ ਹੀ ਨੌਜਵਾਨਾਂ ਨੇ ਤੋੜ ਦਿੱਤੀਆਂ ਸੀ, ਪਰ ਉਸ andolan ਤੋਂ ਜ਼ਬਰਦਸਤ ਸਬਕ ਲਿਆ ਕਿਤੇ ਨਾ ਕਿਤੇ police ਨੇ ਤੇ ਸਰਕਾਰ ਨੇ। ਪਰ ਇਸ ਵਾਰ ਕਿਸਾਨ delhi ਨਾ ਜਾ ਸਕਣ, border ਹੀ ਨਾ ਟੱਪ ਸਕਣ ਪੰਜਾਬ ਦਾ, ਇਸ ਨੂੰ ਦੇਖਦਿਆਂ ਹੋਇਆਂ ਇਹਨਾਂ ਨੇ ਤਕੜੇ ਇੰਤਜ਼ਾਮ ਕੀਤੇ। ਹੁਣ ਆਓ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਇੱਧਰ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਪਾਸੇ ਕਿਸ ਤਰੀਕੇ ਦੇ ਇੰਤਜ਼ਾਮ ਹੈ। ਤਾਂ ਕਿਉਂਕਿ ਇੱਥੋਂ ਤੱਕ ਲਗਾਤਾਰ ਡਰੋਨ ਵੀ ਗੋਲੇ ਸੁੱਟ ਸੁੱਟ ਕੇ ਜਾਂਦਾ ਰਿਹਾ। ਇੱਧਰਲੇ ਬੰਨੇ ਨੌਜਵਾਨ ਬੈਠੇ ਸੀ, ਮੁੰਡੇ ਬੈਠੇ ਸੀ, ਤਾਂ ਇੱਥੋਂ ਤੱਕ ਲਗਾਤਾਰ ਡਰੋਨ ਦੇ ਨਾਲ ਗੋਲੇ ਸੁੱਟੇ ਜਾ ਰਹੇ ਸੀ, ਲਗਾਤਾਰ ਹੰਝੂ ਗੈਸ ਦੇ ਗੋਲੇ ਫਾਇਰ ਕੀਤੇ ਜਾ ਰਹੇ ਸੀ ਇੱਧਰਲੇ ਬੰਨੇ ਵੀ। ਤਾਂ ਇੱਥੋਂ ਦਿਖਾਉਂਦੇ ਤੁਹਾਨੂੰ ਤਸਵੀਰ ਕਿ ਇਸ ਪਾਸੇ ਦੀ ਤਸਵੀਰ ਕੀ ਆ। ਤਾਂ ਆਹ ਦੇਖੋ ਤੁਸੀਂ, ਇਧਰ ਦੂਰ ਤੱਕ ਕਿਸਾਨ ਬੈਠੇ ਨੇ ਔਰ ਉਧਰਲੇ ਬੰਨੇ ਜਵਾਨ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ haryana police ਕਹਿੰਦੀ ਕਿ ਅਸੀਂ ਜਾਣ ਨਹੀਂ ਦਿਆਂਗੇ ਇੱਧਰ ਦੀ ਲੰਘ ਜਾਵੇ, ਔਰ ਕਹਿੰਦੇ ਕਿ ਅਸੀਂ ਜਾਣ ਨਹੀਂ ਦਿਆਂਗੇ, ਪਰ ਕਿਸਾਨ ਕਹਿੰਦੇ ਕਿ ਸਾਡਾ ਅਧਿਕਾਰ ਹੈ, ਸਾਡੀ ਵੀ ਰਾਜਧਾਨੀ ਹੈ ਦੇਸ਼ ਦੀ, ਅਸੀਂ delhi ਜਾ ਕੇ protest ਕਰ ਸਕਦੇ ਹਾਂ, ਸਾਡਾ ਅਧਿਕਾਰ ਹੈ। ਤਾਂ ਪਰ ਦੂਸਰੇ ਪਾਸੇ ਇਹ ਦੇਖੋ ਕਿ ਕਿਸ ਤਰੀਕੇ ਦਾ ਇੰਤਜ਼ਾਮ। ਤਾਂ ਇੱਥੋਂ ਹੀ ਗੋਲੇ ਦਾਗੇ ਜਾਂਦੇ ਆ। ਜਿਹੜੀ ਮਸ਼ੀਨ ਦੇ ਉੱਪਰ ਅਸੀਂ ਤੁਹਾਨੂੰ ਪੂਰਾ ਫੋਕਸ ਕਰਕੇ ਦਿਖਾ ਰਹੇ ਹਾਂ, ਇਧਰੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਸੀ ਇਸ ਪਾਸਿਓਂ। ਤਾਂ ਲਗਾਤਾਰ ਸ਼ਾਇਦ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ, ਕਿਉਂਕਿ ਹੱਥ ਦੇ ਵਿੱਚ ਮੋਬਾਈਲ ਫੜਿਆ ਹੋਇਆ ਸ਼ਾਇਦ ਇਹਨਾਂ ਨੇ। ਤਾਂ ਇੱਥੋਂ ਹੀ ਗੋਲੇ ਫਾਇਰ ਕੀਤੇ ਜਾ ਰਹੇ ਸੀ। ਸਾਹਮਣੇ ਮਸ਼ੀਨਾਂ ਦੇ ਉੱਪਰ ਜਿਹੜੇ ਜਵਾਨ ਬੈਠੇ ਆ, ਇਹਨਾਂ ਵੱਲੋਂ ਗੋਲੇ ਸੁੱਟੇ ਜਾ ਰਹੇ ਆ, ਇਹਨਾਂ ਮਸ਼ੀਨਾਂ ਵੱਲੋਂ ਹੀ, ਕਿਉਂਕਿ ਸੈਂਕੜੇ ਫੁੱਟ ਦੂਰ ਤੱਕ ਇਹ ਮਸ਼ੀਨਾਂ ਜਿਹੜੀਆਂ ਨੇ, ਤਕਰੀਬਨ 1000 1500 ਫੁੱਟ ਤੱਕ ਦੂਰ ਤੱਕ ਇਹ ਗੋਲੇ ਸੁੱਟ ਸਕਦੀਆਂ ਜਿਹੜੀਆਂ ਇਹ ਮਸ਼ੀਨਾਂ ਨੇ। ਤਾਂ ਇਧਰੋਂ ਡਰੋਨ ਵੀ ਉਡਾਇਆ ਗਿਆ ਸੀ, ਪਰ ਉਧਰੋਂ ਪਤੰਗ ਚਾੜ ਦਿੱਤੇ ਮੁੰਡਿਆਂ ਨੇ, ਤਾਂ ਜਿਸ ਤੋਂ ਬਾਅਦ ਫਿਰ ਡਰੋਨ ਦੀ ਮੂਵਮੈਂਟ ਤਾਂ ਬੰਦ ਹੋ ਗਈ, ਡਰੋਨ ਉੱਡਣਾ ਉਸ ਤੋਂ ਬਾਅਦ ਬੰਦ ਹੋ ਗਿਆ ਸੀ, ਪਰ ਇੱਕ ਵਾਰ ਜ਼ਰੂਰ ਡਰੋਨ ਗੋਲੇ ਸੁੱਟ ਕੇ ਗਿਆ ਸੀ। ਪਰ ਨਫਰੀ ਦੇਖੋ ਕਿੰਨੀ ਜ਼ਬਰਦਸਤ ਕੀਤੀ ਹੋਈ ਹੈ, ਕਿੰਨੀ ਜ਼ਬਰਦਸਤ ਤਾਇਨਾਤੀ ਕੀਤੀ ਹੋਈ ਹੈ ਇੱਧਰ police ਦੀ। ਔਰ ਆ ਹਾਈਡਰਾ ਕਰੇਨਾਂ ਜਿਹੜੀਆਂ ਪ੍ਰਸ਼ਾਸਨ ਲੈ ਕੇ ਆਇਆ ਸਾਹਮਣੇ, ਜਿਹੜੀਆਂ ਪੁਲ ਦੇ ਉੱਪਰ ਖੜੀਆਂ, ਕਿਉਂਕਿ ਮੇਨ ਇਹ ਪੁਲ ਹੀ ਹੈ shambhu border ਦਾ। ਇਹ ਪੁਲ ਆ ਜਿਹੜਾ punjab ਤੋਂ haryana ਨੂੰ ਤਾਂ ਅੱਗੇ delhi ਨੂੰ ਕਨੈਕਟ ਕਰਦਾ, ਪਰ ਇੱਥੇ ਇਹ ਪੁਲ ਟੱਪਣ ਵਾਸਤੇ ਵੀ ਬਹੁਤ ਜੱਦੋ-ਜਹਿਦ ਕਰਨੀ ਪਏਗੀ ਜੇ ਕਿਸਾਨਾਂ ਨੇ delhi ਜਾਣਾ ਤਾਂ, ਕਿਉਂਕਿ ਆ ਜੀਸੀਬੀ ਔਰ ਜਿਹੜੀਆਂ ਹਾਈਡਰਾ ਕ੍ਰੇਨਸ ਖੜੀਆਂ ਕਰ ਦਿੱਤੀਆਂ, ਵੱਡੀਆਂ ਕ੍ਰੇਨਸ ਜਿਹੜੀਆਂ ਖੜੀਆਂ ਨੇ, ਇਹ ਜਦੋਂ ਕੋਈ ਬੈਰੀਕੇਡ ਖਿੱਚਣ ਦੀ ਕੋਸ਼ਿਸ਼ ਕਰਨਗੇ ਤਾਂ ਸ਼ਾਇਦ ਇਧਰਲੇ ਬੰਨਿਓ ਇਹਨਾਂ ਦੇ ਵੱਲੋਂ ਵੀ ਉੱਪਰ ਪ੍ਰੈਸ਼ਰ ਪਾ ਦਿੱਤਾ ਜਾਏਗਾ ਪੂਰਾ ਦਾ ਪੂਰਾ, ਤਾਂ ਕਿ ਬੈਰੀਕੇਡ ਜਿਹੜਾ ਉਹ ਖਿੱਚਿਆ ਨਾ ਜਾ ਸਕੇ, ਬੈਰੀਕੇਡ ਧੋਇਆ ਨਾ ਜਾ ਸਕੇ। ਔਰ ਇਸ ਤੋਂ ਬਾਅਦ ਅਗਲੇ ਬੰਨੇ ਵੀ ਪੂਰੀ ਦੀ ਪੂਰੀ ਇਸੇ ਤਰੀਕੇ ਦੀ ਤਿਆਰੀ ਆ, ਪੂਰਾ ਪੁਲ ਘੇਰ ਕੇ ਖੜੀ ਆ ਫੋਰਸ ਜਿਹੜੀ ਆ, ਪੂਰਾ ਪੁਲ ਘੇਰਿਆ ਹੋਇਆ ਇਹਨਾਂ ਨੇ, ਤਾਂ ਪੂਰਾ ਦਾ ਪੂਰਾ ਪੁਲ ਕਵਰ ਕੀਤਾ ਹੋਇਆ, ਉੱਪਰੋਂ ਵੀ ਥੱਲਿਓਂ ਵੀ। ਥੱਲੇ ਵਾਲੇ ਬੰਨਿਓ ਜੇ ਕੋਈ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਧਰੋਂ ਲਗਾਤਾਰ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਜਾਂਦੇ ਸੀ। ਤਾਂ ਧਿਆਨ ਰੱਖਿਆ ਜਾ ਰਿਹਾ ਇਹਨਾਂ ਦੇ ਵੱਲੋਂ, ਪਾਣੀ ਦੀਆਂ ਟੈਂਕੀਆਂ ਔਰ ਹੋਰ ਬਾਕੀ ਦੇ ਜਿਹੜੇ ਇੰਤਜ਼ਾਮ ਨੇ ਉਹ ਇਹਨਾਂ ਦੇ ਵੱਲੋਂ ਧਿਆਨ ਰੱਖਿਆ ਜਾ ਰਿਹਾ ਕੱਲੀ ਕੱਲੀ ਮੂਵਮੈਂਟ ਦੇ ਉੱਪਰ। ਡਰੋਨ ਵੀ ਇੱਧਰਲੇ ਬੰਨੇ ਹੀ ਉਡਾਇਆ ਜਾ ਰਿਹਾ ਸੀ। ਤਾਂ ਪੂਰਾ ਕੰਟਰੋਲ ਰੂਮ ਇਸ ਪਾਸੇ ਸਥਾਪਿਤ ਕੀਤਾ ਆ, ਪਿੱਛੇ ਐਂਟੀਨੇ ਇੱਧਰਲੇ ਬੰਨੇ ਲੱਗੇ ਨਜ਼ਰ ਆ ਰਹੇ, ਜਿੱਥੇ ਇੱਧਰ haryana police ਦਾ ਤੇ ਫੋਰਸ ਦਾ ਜਿਹੜਾ ਪੂਰਾ ਦਾ ਪੂਰਾ ਲੱਗਿਆ ਹੋਇਆ ਸਿਸਟਮ, ਇੱਧਰਲੇ ਬੰਨੇ ਐਂਟੀਨਾਜ਼ ਤੇ ਬਾਕੀ ਸਾਰਾ ਸਿਸਟਮ ਇਸ ਪਾਸੇ ਲੱਗਿਆ ਹੋਇਆ ਸਾਹਮਣੇ ਜਿਹੜਾ ਨਜ਼ਰ ਆ ਰਿਹਾ ਤੁਹਾਨੂੰ। ਤਾਂ ਇਹ ਪੂਰਾ ਸਿਸਟਮ ਲਾਇਆ ਹੋਇਆ ਇਸ ਥਾਂ ਦੇ ਉੱਪਰ, ਤਾਂ ਪੂਰਾ ਕੰਟਰੋਲ ਰੂਮ, ਪੂਰਾ ਮਿਨੀ ਬੇਸ ਸਥਾਪਿਤ ਕੀਤਾ ਹੋਇਆ, ਕਿਉਂਕਿ ਜ਼ਬਰਦਸਤ ਤਰੀਕੇ ਦੇ ਨਾਲ ਕਿਸਾਨ ਇਕੱਠੇ ਹੋ ਕੇ ਮੌਕੇ ਦੇ ਉੱਪਰ ਪਹੁੰਚੇ ਹੋਏ ਆ। ਔਰ ਇਧਰੋਂ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਨੇ।
ਇਕੱਠੇ ਹੋਏ ਹੋਏ। ਦੇਖਣਾ ਇਹ ਹੈ ਮਸਲੇ ਦਾ ਹੱਲ ਕੀ ਨਿਕਲਦਾ, ਪਰ ਮੀਟਿੰਗ ਵਾਸਤੇ ਜ਼ਰੂਰ ਸੱਦਾ ਕਿਸਾਨਾਂ ਨੂੰ ਇਸ ਵਾਰ ਆਇਆ। ਤਾਂ ਇੱਥੋਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਘੱਗਰ ਵਾਲਾ ਪਾਸਾ ਵੀ ਪੂਰਾ ਦਾ ਪੂਰਾ ਫੋਰਸ ਨੇ ਘੇਰਿਆ ਹੋਇਆ। ਇੱਥੋਂ ਤੱਕ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਸੀ। ਪੰਜਾਬ ਦੇ ਇਲਾਕੇ ਦੇ ਵਿੱਚ ਵੀ ਲਗਾਤਾਰ ਗੋਲੇ ਦਾਗੇ ਜਾ ਰਹੇ ਸੀ। ਇਸ ਗੱਲ ਦਾ ਵੀ ਇਤਰਾਜ਼ ਹੈ ਲੋਕਾਂ ਨੂੰ ਕਿ ਇਧਰ ਸਾਡੇ ਤੇ ਗੋਲੇ ਕਿਉਂ ਸੁੱਟੇ ਜਾ ਰਹੇ ਆ, ਔਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਪੂਰੇ ਮਸਲੇ ਦਾ ਨੋਟਿਸ ਲਿਆ ਜਾਵੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Shambhu border.